ਕਰਜ਼ਾ ਚੁੱਕ ਕੇ ਸਮਾਨ ਲਿਆ ਸੀਗਾ ਕਿ ਦੀਵਾਲੀ ਦੇ ਲਈ ਚੰਗੀ ਸੇਲ ਹੋ ਜਾਵੇਗੀ, ਜਿਸ ਕਰਕੇ ਘਰ ਦੇ ਕੁਝ ਸੁਪਨੇ ਪੂਰੇ ਹੋ ਸਕਣਗੇ। ਪਰ ਦੀਵਾਲੀ ਤਾਂ ਹਜੇ ਆਈ ਨਹੀਂ, ਪਰ ਦੀਵਾਲੀ ਤੋਂ ਪਹਿਲਾਂ ਹੀ ਉਹ ਲਿਆ ਹੋਇਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਬੇਹੱਦ ਹੀ ਹੈਰਾਨ ਤੇ ਦੁਖਦਾਈ ਘਟਨਾ ਜਿਹੜੀ ਕਿ ਕਹਿ ਸਕਦੇ ਹਾਂ ਕਿ ਕਰਜ਼ਾ ਚੁੱਕ ਕੇ ਬੰਦੇ ਨੇ ਸਮਾਨ ਖਰੀਦਿਆ ਸੀਗਾ ਤੇ ਸਾਰੀ ਦੁਕਾਨ ਨੂੰ ਅੱਗ ਲੱਗ ਜਾਂਦੀ ਹੈ ਤੇ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਬੁਲਾਇਆ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ ਹੈ। ਤਾਂ ਜਿੰਨਾ ਸਮਾਨ ਸੀਗਾ ਉਹ ਸਾਰਾ ਸੜ ਕੇ ਸੁਆਹ ਹੋ ਚੁੱਕਿਆ ਹੈ। ਕਿਹਾ ਜਾ ਰਿਹਾ ਹੈਗਾ ਮਾਲਕ ਦੇ ਵੱਲੋਂ ਕਿ ਅਚਾਨਕ ਸਵੇਰ ਦੇ ਵੇਲੇ ਉਹਨਾਂ ਨੂੰ ਇੱਕ ਫੋਨ ਆਉਂਦਾ ਹੈ ਤੇ ਉਸ ਫੋਨ ਨੇ ਉਹਨਾਂ ਦੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕਾ ਕੇ ਰੱਖ ਦਿੱਤੀ ਹੈ। ਦੱਸ ਦਈਏ ਕਿ ਇੱਕ ਫੋਨ ਨੇ ਸਭ ਕੁਝ ਬਰਬਾਦ ਕਰਕੇ ਰੱਖ ਦਿੱਤਾ, ਪੂਰੇ ਸੁਪਨੇ ਦੇ ਉੱਤੇ ਪਾਣੀ ਫੇਰ ਦਿੱਤਾ। ਇਲੈਕਟ੍ਰੋਨਿਕਸ ਸਮਾਨ ਦੇ ਗੋਦਾਮ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਜਾਂਦਾ, ਜਿਨ੍ਹਾਂ ਦੇ ਵੱਲੋਂ ਅੱਗ ਦੇ ਉੱਤੇ ਜਿਹੜਾ ਕਿ ਕਾਬੂ ਪਾਇਆ ਜਾਂਦਾ ਹੈਗਾ। ਦੱਸ ਦਈਏ ਕਿ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਗੱਲਬਾਤ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ ਤੇ ਇਸ ਬਾਬਤ ਗੋਦਾਮ ਦੇ ਮਾਲਿਕ ਦਾ ਕੀ ਕੁਝ ਕਹਿਣਾ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਤੇ ਉੱਥੇ ਹੀ ਜਿਹੜੇ ਕਿ ਮੌਜੂਦ ਮੌਕੇ ਦੇ ਉੱਤੇ ਪਹੁੰਚੀ ਫਾਇਰ ਬ੍ਰਿਗੇਡ ਅਫਸਰ ਦੇ ਵੱਲੋਂ ਕੀ ਕੁਝ ਕਹਿਣਾ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਆ। ਪਰ ਕਿਹਾ ਜਾ ਰਿਹਾ ਹੈਗਾ ਕਿ ਉਮੀਦ ਨਹੀਂ ਸੀ ਇਸ ਬੰਦੇ ਨੂੰ ਕਿ ਉਹਨਾਂ ਦਾ ਸਾਰਾ ਸਮਾਨ ਇਸ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਜਾਵੇਗਾ, ਕਿਉਂਕਿ ਹਰ ਕੋਈ ਦੀਵਾਲੀ ਦੇ ਸੀਜ਼ਨ ਤੋਂ ਪਹਿਲਾਂ ਹੀ ਸਮਾਨ ਖਰੀਦ ਕੇ ਰੱਖ ਲੈਂਦਾ ਹੈ ਤਾਂ ਕਿ ਦੀਵਾਲੀ ਦੇ ਮੌਕੇ ਦੇ ਉੱਤੇ ਉਹ 2-3 ਦਿਨ ਪਹਿਲਾਂ ਹੀ ਜੋ ਕਿ ਕਹਿ ਸਕਦੇ ਹਾਂ ਸਟਾਲ ਲਗਾ ਕੇ ਜਾਂ ਫਿਰ ਦੁਕਾਨ ਦੇ ਉੱਤੇ ਸਮਾਨ ਲਗਾ ਕੇ ਆਪਣੇ ਕਹਿ ਸਕਦੇ ਹਾਂ ਵੀ ਚੰਗੀ ਕਮਾਈ ਜਿਹੜੀ ਕਿ ਕਰ ਸਕਦੇ ਨੇ। ਤਾਂ ਕਰਜ਼ਾ ਚੁੱਕ ਕੇ ਇਸ ਬੰਦੇ ਨੇ ਸਮਾਨ ਲਿਆ ਸੀਗਾ ਇਲੈਕਟ੍ਰੋਨਿਕਸ ਦਾ, ਤਾਂ ਸਾਰੇ ਗੋਦਾਮ ਨੂੰ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦੇ ਕਾਰਨਾਂ ਦੇ ਬਾਰੇ ਹਜੇ ਤੱਕ ਨਹੀਂ ਪਤਾ ਲੱਗਿਆ ਹੈ ਤੇ ਪਰ ਅੱਗ ਬੜੀ ਹੀ ਭਿਆਨਕ ਤਰੀਕੇ ਦੇ ਨਾਲ ਲੱਗੀ ਹੈਗੀ ਹੈ। ਇਸ ਬਾਬਤ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਇਹ ਮੇਰਾ ਇਲੈਕਟ੍ਰੋਨਿਕ ਸ਼ੋਰੂਮ ਹੈ, ਭਾਈਆਂ ਦੀ ਦੁਕਾਨ ਸਾਹਮਣੇ ਸਟਾਰ ਇਲੈਕਟ੍ਰੋ ਵਰਲਡ। ਉੱਥੇ ਮੈਂ ਸ਼ੋਰੂਮ ਹੈ, ਮੇਰਾ ਗੋਡਾਊਨ ਸੀ। ਇੱਥੇ ਆਪਾਂ ਪਰਚੇਜ ਕੀਤਾ ਹੈ ਦੀਵਾਲੀ ਦਾ ਸਟਾਕ। ਹਾਂਜੀ। ਤੇ ਸਾਨੂੰ ਸਵੇਰੇ 8, 7:30, 7:45 ਫੋਨ ਆਇਆ ਕਿ ਤੁਹਾਡੇ ਗੋਦਾਮ ਤੋਂ ਧੂੰਆਂ ਨਿਕਲ ਰਿਹਾ। ਅਸੀਂ ਇਹ ਪਹੁੰਚਦੇ ਪਹੁੰਚਦੇ ਸਾਡੇ ਕਾਫੀ ਅੱਗ ਬੇਕਾਬੂ ਹੋ ਚੁੱਕੀ। ਫਿਰ ਅਸੀਂ ਫਾਇਰ ਬ੍ਰਿਗੇਡ ਬੁਲਾਈਆਂ, 15-20 ਮਿੰਟ ਤੱਕ ਆ ਗਈਆਂ, ਆ ਕੇ ਉਹਨਾਂ ਨੇ ਅੱਗ 'ਤੇ ਕਾਬੂ ਪਾਇਆ। ਪਰ ਫਿਰ ਵੀ ਸਾਡਾ ਜਿੰਨਾ ਵੀ ਸਟਾਕ ਸੀ ਸਾਰਾ ਹੀ ਕਰਕੇ ਸਾਰਾ।
ਕੀ ਸੋਚਿਆ ਸੀ ਜਦੋਂ ਸਟਾਕ ਲਿਆ ਸੀ?
ਸੋਚਿਆ ਤੇ ਇਹੋ ਹੀ ਵਧੀਆ ਦੀਵਾਲੀ ਲਾਵਾਂਗੇ, ਸ਼ੁਭ ਦੀਵਾਲੀ ਲਾਵਾਂਗੇ। ਬਾਕੀ ਚਲੋ ਪਹਿਲਾ ਨਰਾਤਾ ਵਾ, ਜੋ ਮਾਤਾ ਰਾਣੀ ਨੂੰ ਮਨਜ਼ੂਰ ਹੋਵੇ।
ਜਦੋਂ ਇਹ ਲਿਆ ਸੀ, ਕੀ ਸਾਰਾ ਕੈਸ਼ ਲਿਆ ਸੀ ਕਿ ਲੋਨ?
ਸਰ, ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਸਾਡੇ, ਉਹਨਾਂ ਨਾਲ ਹਫ਼ਤੇ ਬਾਅਦ ਮੰਥਲੀ ਜਾਂਦੇ ਨੇ, ਪੇਮੈਂਟ ਜਾਂਦੀ ਹੈ।
ਸਾਰਾ ਉਧਾਰ ਸੀ?
ਉਧਾਰ ਸੀ, 25% ਉਧਾਰ ਹੀ ਹੁੰਦਾ। ਬਾਕੀ ਦੇਖੋ।
ਕਿੰਨਾ ਕੁ ਨੁਕਸਾਨ?
ਦੇਖੋ, ਐਸਟੀਮੇਟ ਲਾਉਂਦੇ ਹੁਣ ਕਿੰਨਾ ਕੁ ਸੜਿਆ ਹੈਗਾ ਜੀ। ਮੇਰੇ ਹਿਸਾਬ ਨਾਲ ਕਾਫੀ ਨੁਕਸਾਨ ਆ, ਤੁਸੀਂ ਵੇਖ ਚੁੱਕੇ ਹੋ, ਕਾਫੀ ਨੁਕਸਾਨ, ਕੁਛ ਵੀ ਨਹੀਂ ਬਚਿਆ ਹੈਗਾ, ਸਭ ਸੜ ਗਿਆ।
ਇਹ ਸਾਰਾ ਗੋਡਾਊਨ 'ਚ ਹੀ ਪਿਆ ਪਹਿਲਾਂ?
ਸਾਰਾ ਗੋਡਾਊਨ 'ਚ ਸੀ ਸਰ।
ਕੀ ਕੁਛ ਪਿਆ ਸੀ?
ਮੇਰੇ ਏਸੀ ਸੀ, ਐਲਈਡੀਆਂ ਸੀ ਕੁਝ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ, ਗੀਜ਼ਰ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਗੋਡਾਊਨ ਸਾਰਾ ਸੜ ਗਿਆ?
ਬਹੁਤ ਬੜਾ ਨੁਕਸਾਨ ਹੈ, ਸਾਰਾ ਸੜ ਗਿਆ, ਤੁਸੀਂ ਦੇਖ ਸਕਦੇ ਹੋ। ਕੁਛ ਵੀ ਨਹੀਂ ਬਚਿਆ।
9 ਵਜੇ ਕੰਟਰੋਲ ਰੂਮ ਤੋਂ ਮੈਨੂੰ ਫੋਨ ਆਇਆ ਸੀਗਾ ਕਿ ਇਸ ਤਰ੍ਹਾਂ ਭੁੱਲਰ ਪੈਲਸ ਦੇ ਸਾਹਮਣੇ ਜਿਹੜੀ ਹੈ ਕੋਈ ਸ਼ਾਪ ਹੈ, ਕੋਈ ਗੋਦਾਮ ਹੈ, ਉਹਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕ ਦਾ ਜਿਹੜਾ ਵਾ ਉਹਦੀ ਦੁਕਾਨ ਜਿਹੜੀ ਹੈ ਉਹ ਹੈਗੀ ਹੈ ਸਿੰਬਲ ਚੌਂਕ ਭਾਈਆਂ ਦੀ ਹੱਟੀ ਦੇ ਸਾਹਮਣੇ। ਇਹ ਇਹਦਾ ਗੋਦਾਮ ਸੀ, ਟੀਵੀ, ਫਰਿੱਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ। ਉਹ ਜਿਹੜੀ ਅੰਦਰ ਤਕਰੀਬਨ ਸ਼ਾਰਟ ਸਰਕਟ ਹੋਣ ਕਰਕੇ, ਇਹਨਾਂ ਦੇ ਦੱਸਣ ਮੁਤਾਬਕ ਕਿ ਅਸੀਂ ਚੰਗਿਆੜੇ ਨਿਕਲਦੇ ਦੇਖੇ, ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲਾਗੋਂ ਆਸੇ-ਪਾਸੇ ਤੋਂ ਸੀਸੀਟੀਵੀ ਕੈਮਰੇ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ। ਜੇ ਕੋਈ ਉਹੋ ਜਿਹੀ ਕੋਈ ਗੱਲ ਹੋਈ, ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਕਿੰਨਾ ਕੁ ਨੁਕਸਾਨ ਲੱਗਦਾ?
ਨੁਕਸਾਨ ਇਹ ਬਿੱਲਾਂ ਮੁਤਾਬਕ ਦੇਖਣਾ ਪੈਣਾ ਜੀ, ਇਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ, ਪਰ ਕਾਫੀ ਨੁਕਸਾਨ ਹੋਇਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਬਾਕੀ ਸਭ ਠੀਕ ਹੈ ਜੀ, ਸੇਫ ਹੈ। ਅੱਗ ਜਿਹੜੀ ਆ ਉਹਦੇ ਤੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਵੀ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ।
ਸਰ, ਕਿੰਨੀਆਂ ਗੱਡੀਆਂ ਆਈਆਂ ਫਾਇਰ?
ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ, ਕਾਫੀ ਉਹਨਾਂ ਮੁਸ਼ੱਕਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਵਾ ਉਹ ਬੁਝਾਇਆ।
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ। ਸਾਨੂੰ ਇਹ 7:45 ਮਿੰਟ ਦੇ ਆਸ-ਪਾਸ ਜਿਹੜੀ ਆ ਫਾਇਰ ਕਾਲ ਮਿਲੀ। ਤੁਰੰਤ 5 ਮਿੰਟ 'ਚ ਜਿਹੜੀਆਂ ਗੱਡੀਆਂ ਟਰਨ ਆਊਟ ਹੋਈਆਂ। ਅਸੀਂ 7:50 ਤੇ 55 ਤੇ ਇੱਥੇ ਗੱਡੀਆਂ ਦੋਨੇ ਪਹੁੰਚ ਗਈਆਂ। ਗਲੀ ਸਕਰੀ ਸੀਗੀ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਅੰਦਰ ਗੱਡੀ ਆਉਣ 'ਚ ਵੀ। ਪਾਈਪਾਂ ਵਿਛਾ ਕੇ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜ਼ਿਆਦਾ ਸੀ ਅੱਗ। ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਟਰ ਪਾੜ ਕੇ ਤੇ ਅੱਗ ਨੂੰ ਕੰਟਰੋਲ ਕੀਤਾ।
ਕਿੰਨਾ ਕੁ ਰਿਸਕੀ ਸੀ ਇਹ ਇਸ ਗੋਦਾਮ 'ਚ ਕੰਮ ਕਰਨਾ?
ਇਹਦੇ ਵਿੱਚ ਸਰ ਅੰਦਰ ਏਸੀ ਵੀ ਸੀਗੇ, ਫਰਿੱਜ ਵੀ ਸੀਗੇ ਤੇ ਉਹ ਹੀਟ ਹੋਣਾ ਉਹਨਾਂ ਦੇ ਕੰਪਰੈਸ਼ਰ ਜਿਹੜੇ ਫਟ ਰਹੇ ਸੀਗੇ, ਇਹਦੇ ਕਰਕੇ ਥੋੜ੍ਹਾ ਜਿਹਾ ਦਿੱਕਤ ਆਈ, ਲੇਕਿਨ ਅਸੀਂ ਫਿਰ ਵੀ ਆਪਣੀ ਪੂਰੀ ਤਨਦੇਹੀ ਨਾਲ ਇਹਨੂੰ ਕੰਟਰੋਲ ਕੀਤਾ।
ਕਿੰਨੇ ਕੁ ਬਲਾਸਟ ਹੋਏ?
ਗਿਣਤੀ ਕੋਈ ਨਹੀਂ ਸਰ ਉਹਦੀ, ਮੈਂ ਕਹਿ ਦੱਸ ਸਕਦਾ।
ਜਿਹੜਾ ਬਲਾਸਟ ਹੁੰਦਾ ਵਾ, ਕਿੰਨੀ ਕੁ ਆਵਾਜ਼ ਹੁੰਦੀ, ਕੀ ਹੁੰਦਾ?
ਆਵਾਜ਼ ਸਰ ਉਹਦੀ ਜਿਵੇਂ ਸਿਲੰਡਰ ਫਟਦਾ ਇਸ ਤਰ੍ਹਾਂ ਹੀ ਹੁੰਦੀ ਆਵਾਜ਼। ਉਹਦੇ ਨਾਲ ਫਿਰ ਅੱਗ ਜਿਹੜਾ ਉਹ 'ਚ ਗੈਸ ਹੈ ਜਿਹੜੀ, ਉਹਦੇ ਨਾਲ ਅੱਗ ਜਿਹੜਾ ਜ਼ਿਆਦਾ ਫੈਲਦੀ ਹੈ।
ਕਿੰਨਾ ਕੁ ਰਿਸਕ?
ਰਿਸਕ ਤਾਂ ਕਾਫੀ ਸੀਗਾ ਜੀ।
ਕੀ ਲੱਗਦਾ ਕਿਸ ਤਰ੍ਹਾਂ ਇਹ ਹੋ ਸਕਦਾ?
ਇਹ ਹਾਲੇ ਸਰ ਐਨਾਲਿਸਿਸ ਕਰਾਂਗੇ ਇਹਦੀ ਵੀ ਕੀ ਕਾਰਨ ਹੋ ਸਕਦਾ। ਸ਼ਟਰ ਬੰਦ ਸੀ।
ਕਿੰਨਾ ਕੁ ਸਮਾਨ ਸੜ ਗਿਆ?
ਸਮਾਨ ਇਹਦਾ ਜਿਹੜਾ ਹਾਲੇ ਅਸੀਂ ਪੁੱਛਿਆ ਨਹੀਂ ਮਾਲਕਾਂ ਕੋਲ ਵੀ ਕਿੰਨਾ ਮਟੀਰੀਅਲ ਸੀਗਾ, ਕੀ ਸੀਗਾ, ਜੋ ਵੀ ਉਹ ਦੱਸਣਗੇ ਉਹਦੇ ਮੁਤਾਬਕ ਦੱਸ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਕੋਈ ਨਹੀਂ, ਮਾਲੀ ਨੁਕਸਾਨ ਆ।
ਨੀਰੇ ਜੀ, ਗੱਡੀਆਂ ਗੁੱਡੀਆਂ ਕਿੰਨੀਆਂ ਲੱਗੀਆਂ?
ਗੱਡੀਆਂ ਸਾਡੀਆਂ ਜੀ ਚਾਰ ਗੱਡੀਆਂ ਵੱਡੀਆਂ ਸੀਗੀਆਂ ਫਾਇਰ ਬ੍ਰਿਗੇਡ ਦੀਆਂ ਮਲਟੀਪਰਪਜ਼। ਉਹ ਟਰਨ ਆਊਟ ਉਹਦੀ ਚਾਰ ਚਾਰ ਪੰਜ ਪੰਜ ਵਾਰੀ ਹੋਈ। ਮਤਲਬ ਪੰਜ ਗੇੜੇ ਉਹਨਾਂ ਗੱਡੀਆਂ ਨੇ ਇੱਕ ਇੱਕ ਨੇ ਲਾਏ। 20 ਕੁ ਗੱਡੀਆਂ ਦੇ ਨੀਅਰ ਅਬਾਊਟ ਜਿਹੜਾ ਸੀ ਪਾਣੀ ਇਸਤੇਮਾਲ।
ਫੋਮ ਵਗੈਰਾ ਵਰਤੀ ਜੀ?
ਸਾਰਾ ਕੈਮੀਕਲ ਵਰਤਿਆ, ਕਿਉਂਕਿ ਫੋਮ ਦੀ ਹੈ ਜੀ, ਅੰਦਰ ਜਿਹੜਾ ਫੋਮ ਹੁੰਦਾ ਫਰਿੱਜਾਂ ਨੂੰ ਕਵਰ ਕੀਤਾ ਹੁੰਦਾ, ਉਹਦੀ ਅੱਗ ਸੀਗੀ। ਧੂੰਆਂ ਕਾਫੀ ਜ਼ਿਆਦਾ ਸੀ, ਉਹਦੇ ਕਰਕੇ ਅਸੀਂ ਕੈਮੀਕਲ ਨਾਲ ਹੀ ਇਹਨੂੰ ਕੰਟਰੋਲ ਕੀਤਾ।